ਪੰਜਾਬ ਮੰਤਰੀ ਮੰਡਲ ਦੀ ਇੱਕ ਅਹਿਮ ਮੀਟਿੰਗ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਹੋਈ, ਜਿਹਦੇ ਅੰਦਰ ਬਹੁਤ ਹੀ ਅਹਿਮ ਫੈਸਲੇ ਜਿਹੜੇ ਨੇਗੇ ਪੰਜਾਬ ਦੇ ਲੋਕਾਂ ਦੇ ਪੱਖ ਵਿੱਚ ਲਏ ਗਏ। ਪੰਜਾਬ ਦੇ ਅੰਦਰ ਪੰਜਾਬ ਆਬਾਦੀ ਦੇ ਰਿਕਾਰਡ ਐਂਡ ਰਾਈਟਸ ਐਕਟ 2021 ਦੀ ਧਾਰਾ 11 ਤੇ 12 ਵਿੱਚ ਸੋਧ ਕੀਤੀ ਗਈ। ਇਹ ਇੱਕ ਬਹੁਤ ਵੱਡੀ ਸਕੀਮ, ਜਿਹਨੂੰ ਆਪਾਂ ਕਹਿ ਦਿੰਦੇ ਆ ਸਵਾਮਿਤਵਾ, ਸਵਾਮਿਤਵਾ ਸਕੀਮ ਦਾ ਨਾਮ ਆ, ਜਿਹਦੇ ਵਿੱਚ ਪੰਜਾਬ ਵਿੱਚ, ਜੇ ਆਪਾਂ ਪੰਜਾਬ ਦੀ ਗੱਲ ਕਰੀਏ, ਮੇਰਾ ਘਰ-ਮੇਰੇ ਨਾਮ, ਮੇਰਾ ਘਰ-ਮੇਰੇ ਨਾਮ, ਇਹ ਸਕੀਮ ਜਿਹੜੀ ਆ ਉਹਨਾਂ ਜਗ੍ਹਾ ਤੇ ਹੁੰਦੀ ਆ ਜਿੱਥੇ ਕਿਤੇ ਲਾਲ ਲਕੀਰ ਦੇ ਅੰਦਰ ਘਰ ਆਉਂਦੇ ਸੀਗੇ, ਲਾਲ ਲਕੀਰ ਦੇ ਅੰਦਰ ਘਰ ਆਉਂਦੇ ਸੀਗੇ, ਉਹਨਾਂ ਨੂੰ ਮਾਲਕੀ ਹੱਕ ਦੇਣ ਦੀ ਸਕੀਮ ਕਾਫੀ ਲੰਬੇ ਸਮੇਂ ਤੋਂ ਚੱਲੀ ਆਉਂਦੀ ਹੈ। ਪਰ ਲੇਕਿਨ ਉਹਦੇ ਵਿੱਚ ਬਹੁਤ ਵੱਡੀ ਦਿੱਕਤ ਕੀ ਆਉਂਦੀ ਸੀ ਕਿ ਆਬਜੈਕਸ਼ਨ ਦਾਇਰ ਕਰਨ ਦਾ ਸਮਾਂ ਜਿਹੜਾ ਸੀਗਾ, ਆਬਜੈਕਸ਼ਨ ਦਾਇਰ ਕਰਨ ਦਾ ਸਮਾਂ, ਅਪੀਲ ਚ ਲਾ ਲਓ ਜਾਂ ਆਬਜੈਕਸ਼ਨ ਚ ਲਾ ਲਓ, ਉਹ 90 ਦਿਨ ਸੀਗਾ, ਜਿਹਦੇ ਨਾਲ ਬਹੁਤ ਸਾਰਾ ਸਮਾਂ ਜਿਹੜਾ ਡਿਪਾਰਟਮੈਂਟ ਦਾ ਨਸ਼ਟ ਹੋ ਜਾਂਦਾ ਸੀ 90 ਦਿਨ ਕਰਕੇ। ਦੋ ਜਗ੍ਹਾ ਤੇ ਅਪੀਲ 'ਚ ਵੀ 90 ਦਿਨ ਸੀਗਾ, ਆਬਜੈਕਸ਼ਨ 'ਚ ਵੀ 90 ਦਿਨ ਸੀਗਾ। ਸੋ ਸਮਾਂ ਘਟਾ ਕੇ ਜਿਹੜਾ ਉਹ 30 ਦਿਨ ਕੀਤਾ ਗਿਆ ਤਾਂ ਕਿ ਸਕੀਮ ਜਿਹੜੀ ਆ ਤੇਜ਼ੀ ਦੇ ਨਾਲ ਪੰਜਾਬ 'ਚ ਲਾਗੂ ਹੋ ਸਕੇ। ਇਹ ਬਹੁਤ ਵੱਡੀ ਜਿਹੜੀ ਥੱਲੋਂ ਮੰਗ ਆਈ ਸੀ ਕਿ ਮੇਰਾ ਘਰ-ਮੇਰੇ ਨਾਮ ਸਕੀਮ ਦੇ ਤਹਿਤ ਜਦੋਂ ਆਬਜੈਕਸ਼ਨ ਕੋਈ ਗੁਆਂਢੀ ਜਾਂ ਕਿਸੇ ਵੀ ਕਿਸਮ ਦਾ ਕੋਈ ਵੀ ਵਿਅਕਤੀ ਆਬਜੈਕਸ਼ਨ ਲਾਉਂਦਾ ਸੀ ਜਾਂ ਅਪੀਲ ਕਰਦਾ ਸੀਗਾ, ਸੋ ਉਹਦੇ ਨਾਲ ਸਮਾਂ ਬਹੁਤ ਅਜਾਈਂ ਹੁੰਦਾ ਸੀਗਾ। 90 ਦਿਨ ਬਾਅਦ ਅਪੀਲ, ਫਿਰ ਉਹਦੀ ਡਿਸਪੋਜ਼ਲ। ਹੁਣ ਸਾਰਾ ਕੁਝ ਜਿਹੜਾ ਅਸੀਂ ਵਿਦਇਨ 30 ਡੇ ਕਰਤਾ, ਤਾਂ ਇਹਦੇ ਨਾਲ ਮੈਂ ਸਮਝਦਾ ਪੰਜਾਬ ਦੇ ਲੋਕਾਂ ਦੀ ਜਿਹੜੀ ਇਹ ਸਕੀਮ ਆ, ਉਹਨੂੰ ਬਹੁਤ ਲੋਕਾਂ ਨੂੰ ਫਾਇਦਾ ਹੋਊਗਾ ਔਰ ਮੇਰਾ ਘਰ-ਮੇਰੇ ਨਾਮ ਜਿਹੜੀ ਸਕੀਮ ਆ, ਉਹ ਬੜੀ ਜਲਦੀ ਨੇਪਰੇ ਚੜ੍ਹੂਗੀ।